Hello guys, welcome back to my new vlog. ਤੇ ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਗਿਆਰਾਂ ਵੱਜ ਚੁੱਕੇ ਆ ਸੁਬਾਹ ਦੇ ਤੇ ਚੱਲੀਏ ਹੁਣ। ਜਾਣਾ ਮੈਂ ਰੇੜਾ ਚੱਕ ਕੇ ਪਹਿਲਾਂ ਲੈ ਕੇ ਆਉਣੀਆਂ ਲੱਕੜਾਂ, ਬਾਲਣ ਜਿਹੜਾ ਹੋ ਗਿਆ ਖਤਮ। ਪਾਣੀ ਪੂਣੀ ਗਰਮ ਡੇਲੀ ਹੁੰਦਾ ਰਹਿੰਦਾ। ਇੱਥੇ ਪਈਆਂ ਸੀ, ਆ ਦੇਖੋ, ਆ ਦੇਖੋ, ਇੰਨੀਆਂ ਕੁ ਰਹਿ ਗਈਆਂ, ਖਤਮ ਹੋ ਗਈਆਂ। ਇਹ ਲੈ ਕੇ ਆਵਾਂ ਪਹਿਲੇ। ਨਿਖਰਿਆ ਆਉਂਦਾ ਲੱਗਦਾ ਅੱਜ ਕੱਢੂਗਾ ਧੁੱਪ। ਇੱਧਰ ਖੜਾ ਚਾਚੇ ਕੇ ਘਰੇ ਰੇੜਾ, ਉਹ ਚੱਕਦੇ ਹਾਂ ਆਪਾਂ। ਹਾਂ, ਇਹਦੇ ਤੇ ਹਵਾ ਹਵਾ ਚੈੱਕ ਕਰੀਏ ਪਹਿਲਾਂ। ਉਹ ਤਾਂ ਠੀਕ ਹੈ। ਕੀ ਹੈ? ਹਾਂ, ਕੀ ਹੋ ਗਿਆ? ਆ ਵੀ ਰੋਂਦੀ ਆ ਹੁਣ। ਰੇੜਾ ਤੁਰ ਪਿਆ। ਲੋ ਵੀ ਨਾਲ ਦਾ ਇਹ ਪਿੰਡ ਹੀ ਕ੍ਰੋਸ ਕੀਤਾ ਤੇ ਚੈਨ ਲਹਿ ਗਈ ਇਹਦੀ ਤਿੰਨ ਵਾਰ। ਚੈਨ ਬਹੁਤ ਲਹਿੰਦੀ ਆ। ਤੇ ਬਾਕੀ ਠੰਡ ਠੁੰਡ ਤੋਂ ਬਚਾਅ ਇਹਦੇ ਤੇ। ਜ਼ੋਰ ਲੱਗਦਾ, ਆਉਂਦੀ ਵਾਰ ਵੱਧ ਲੱਗੂਗਾ, ਕਿਉਂਕਿ ਆਉਂਦੀ ਵਾਰ ਇੱਕ ਤਾਂ ਹੋਊਗੀ ਮੂਹਰੋਂ ਹਵਾ, ਇੱਧਰੋਂ ਪਿੱਛੋਂ ਚਲਦੀ ਹਵਾ, ਐ ਨੂੰ ਸੌਖਾ ਜਾਂਦਾ, ਉਧਰੋਂ ਮੁੜ ਕੇ ਆਵਾਂਗੇ ਲੱਗੂਗੀ ਹਵਾ, ਉਦੋਂ ਭਾਰ ਵੀ ਵੱਧ ਹੋਊਗਾ। ਚੱਲ ਲੱਕੜਾਂ ਆਉਣਗੀਆਂ ਉੱਪਰ ਬਾਲਣ। ਸੂਆ ਕ੍ਰੋਸ ਕਰ ਗਿਆ, ਨਹੀਂ ਤਾਂ ਮੁੜ ਤਾਂ ਮੈਂ ਬਹੁਤ ਛੇਤੀ ਆਵਾਂ, ਕਿਉਂਕਿ ਆਪਣੀ ਨਾ ਸਪੀਡ ਹੀ ਬਹੁਤ ਆ ਸਾਈਕਲ ਚਲਾਉਣ ਦੀ ਵੀ ਨਾ, ਤੇ ਸਾਈਕਲਾਂ ਵਾਂਗੂ ਤਾਂ ਰੈਲਾ ਹੀ ਚੱਲਦਾ ਹੈ। ਐ ਨਾ ਜਿਵੇਂ ਨਿਖਰਦਾ ਆਉਂਦਾ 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 ਸੂਰਜ, ਜਿਵੇਂ ਨਿਕਲਣ ਵਾਲੀ ਨਾ ਕਤਾਰ ਜਿਹੀ ਤੇ ਹੈਗਾ ਅੱਜ, ਚਾਨਣਾ ਕਰਦਾ ਚਾਨਣਾ। ਸੁਬਾਹ ਸੁਬਾਹ ਤਾਂ ਕਾਫੀ ਹਨੇਰਾ ਹੈ ਤੇ ਕੱਲ੍ਹ ਸ਼ਾਮ ਨੂੰ ਤਾਂ ਬਾਹਲਾ ਸੀ। ਲਓ ਇੱਕ ਸਾਡਾ ਰਾਹ ਖਰਾਬ ਤੇ ਆ ਲਓ ਪੰਜਵੀਂ ਵਾਰ ਚੈਨ ਵੀ ਉਤਰ ਗਈ, ਫਿਰ ਵੀ ਦਸਾਂ ਮਿੰਟਾਂ 'ਚ ਮੈਂ ਕਿਸ਼ਨਪੁਰੇ ਪਹੁੰਚ ਗਿਆ। ਆ ਪਿੰਡ ਆ ਗਿਆ, ਬਸ ਥੋੜ੍ਹੀ ਜਿਹੀ ਹੋਰ ਜਾ ਕੇ ਅੱਗੇ ਆ ਆ ਜਾਣਾ ਤੇ ਚੱਲਦੇ ਹਾਂ, ਇਹਨੂੰ ਚੜਾਈਏ। ਫੇਰ ਆ ਉਤਰ ਗਈ ਚੈਨ। ਓਹੋ, ਨਿੱਕ ਇੱਕ ਦਾ ਦੀ ਬ੍ਰੇਕ ਵੀ ਹੈ ਨਹੀਂ, ਰੁਕਦਾ ਹੀ ਨਹੀਂ ਜਮਾਂ ਹੀ।
ਇੱਦਾਂ ਹੀ ਰੋਕਣਾ ਪੈਣਾ। ਆ ਵੇਖੋ, ਆ ਵੀ ਉਤਰੀ ਚੈਨ। ਲੈ ਚੜ੍ਹ ਇੰਨੇ ਕੁ ਟਾਈਮ 'ਚ ਜਾਂਦੀ ਆ। ਲਓ ਜੀ, ਚਲ ਪੰਜ ਵਾਰੀ ਉਤਰ ਗਈ ਚੈਨ, ਪੰਜ ਵਾਰੀ। ਪਰ ਖਿੱਚ ਕੇ ਮੈਂ ਪੂਰਾ ਲਿਆਂਦਾ ਇਹਨੂੰ, ਖਿੱਚ ਕੇ ਐਂ ਪੂਰਾ। ਰੇੜਾ ਅੱਗੇ ਵੀ ਚਾਹੀਦਾ ਫਿਰ ਤਾਂ ਕਰਕੇ। ਆਖਿਰਕਾਰ ਆਖਿਰਕਾਰ ਪਹੁੰਚ ਗਿਆ ਮੈਂ। ਆ ਖੜਾ ਇੱਥੇ, ਠੀਕ ਆ। ਤੇ ਇੱਥੋਂ ਲੈ ਕੇ ਆਉਂਦੇ ਆ, ਮੁੜਦੇ ਆ ਇਸ ਸਾਈਡ ਨੂੰ। ਚਲੋ ਜੀ, ਆਏ। ਲਓ ਜੀ, ਪਹੁੰਚ ਗਏ ਆਪਾਂ ਆਰੇ ਤੇ, ਠੀਕ ਹੈ। ਤੇ ਅੱਗ ਉੱਗ ਸੇਕੀਏ ਤੇ ਫਿਰ ਲੱਦੀਏ ਬਾਲਣ। ਬਈ ਅੱਗ ਬਲਾਈ ਜਾਂਦਾ, ਹੱਥ ਠਰੇ ਪਿਆ ਵੈਸੇ ਤਾਂ, ਪਸੀਨਾ ਆਉਣ ਨੂੰ ਆ ਹੋ ਗਿਆ ਵਾ, ਕਿਉਂਕਿ ਦੋ ਤਿੰਨ ਕਿਲੋਮੀਟਰ ਲੈ ਕੇ ਆਇਆ ਰੇੜਾ। ਹੋਰ ਬਈ ਠੀਕ ਠਾਕ?
ਵਧੀਆ ਵਧੀਆ ਸਰਕਾਰ, ਆਪਣਾ ਸੁਣਾਓ।
ਚਲੋ ਲਓ ਜੀ, ਰੇੜਾ ਹੋ ਗਿਆ ਆਪਣਾ ਰੈਡੀ ਫੁੱਲ, ਤੇ ਚੱਲੀਏ ਹੁਣ ਪਿੰਡ ਨੂੰ, ਖਿੱਚਦੀ ਹੈ। ਹੁਣ ਆਊਗੀ ਗਰਮੀ ਵਿੱਚ। ਪਹਿਲਾਂ ਜਦੋਂ ਮੈਂ ਆਉਂਦਾ ਪਿਆ ਸੀ ਉਦੋਂ ਪਿੱਛੋਂ ਇੱਧਰੋਂ ਹਵਾ ਸੀ ਪਿੱਛੋਂ, ਹੁਣ ਮੂਹਰੋਂ ਲੱਗੂਗੀ ਤੇ ਜ਼ੋਰ ਵੀ ਲੱਗੂਗਾ ਤੇ ਗਰਮੀ ਆਊਗੀ ਤੇ ਨਜ਼ਾਰਾ ਆਊਗਾ। ਚਲੋ ਓਕੇ ਬਈ, ਚਲੋ ਜੀ। ਉਹ ਵੀ ਜ਼ੋਰ ਲੱਗਦਾ ਪੂਰਾ ਫੁੱਲ, ਇੱਕ ਕੁਆਂਟਲ ਭਾਰ ਆ, ਪਰ ਕੰਨ ਜਿਹੜੇ ਨਾ, ਕੰਨ ਪੂਰੇ ਠੰਡੇ ਹੋਏ ਪਏ ਆ। ਪਿੰਡੋਂ ਬਾਹਰ ਨਿਕਲ ਗਏ ਤੇ ਬਸ। ਵੈਸੇ ਚੈਨ ਨਾ ਉਤਰੇ ਨਾ ਤੇ ਦਸ ਮਿੰਟ ਹੀ ਲੱਗਣਗੇ ਜਾਣ ਨੂੰ ਵੀ। ਨੰਬਰ ਇੱਕ ਚੈਨ ਉਤਰਨ ਦਾ ਆਉਂਦੀ ਵਾਰ। ਚੱਲ ਫਿਰ ਸੰਘਰਸ਼, ਪੂਰਾ ਸੰਘਰਸ਼। ਚਲੋ ਵੀ ਚੱਲ ਵੀ ਚੱਲ ਚੱਲ। ਹਾਂ, ਲਓ ਜੀ, ਆਪਣੇ ਵਾਲੇ ਰਾਹ ਤੇ, ਆਪਣੇ ਰਾਹ ਤੇ ਪਹੁੰਚ ਗਿਆ। ਬੜਾ ਔਖਾ ਆਇਆ ਯਾਰ। ਅੱਗੇ ਇੱਕ ਵਾਰੀ ਲੈ ਕੇ ਆਇਆ ਸੀ, ਉਹ ਤੋਂ ਨਹੀਂ ਇੰਨਾ, ਹੁਣ ਪਤਾ ਨਹੀਂ ਕਾਹਤੋਂ ਅੱਗੋਂ ਹਵਾ ਵੱਜਦੀ ਸੀ, ਗਲਾ ਹੀ ਸੁੱਕ ਗਿਆ। ਮਗਰ ਕੀ ਆਉਂਦਾ ਪਤਾ ਨਹੀਂ, ਤੇ ਸਾਹ ਹੀ ਬਹੁਤ ਚੜ੍ਹ ਗਿਆ। ਚਲੋ, ਡਿੱਗਦੇ ਢਹਿੰਦੇ ਪਹੁੰਚ ਆਏ ਆਪਾਂ, ਠੀਕ ਹੈ ਕਿ ਨਹੀਂ? ਲਓ ਜੀ, ਠੰਡਾ ਠੰਡਾ ਕੰਮ। ਕਿਵੇਂ? ਉਵੇਂ ਹੀ ਉਵੇਂ ਹੀ। ਹਾਂ, ਡਿੱਗੀਆਂ ਤਾਂ ਨਹੀਂ, ਸਿੱਧੀਆਂ ਹੀ ਹੋ ਗਈਆਂ, ਡਿੱਗ ਪਈਆਂ। ਲੈ ਆਓ, ਚਲੋ ਆਈਏ, ਰੇੜਾ ਕਰੀਏ ਖਾਲੀ। ਹੋ ਗਈ।
ਅੱਜ ਦਾ
ਪਰੀ ਨੂੰ ਚਾਹ ਬਣਾ ਕੇ ਪਿਆਤੀ ਹੈ ਤੇ ਆਪ ਵੀ ਪੀ ਲਈ, ਤੇ ਇਹ ਮੇਰੇ ਉੱਤੇ ਲਾਈ ਜਾਂਦੀ ਸੀ ਝਾੜੂ, ਤੇ ਥੋੜ੍ਹੀ ਜਿਹੀ ਬਾਹਰ ਧੁੱਪ ਵੀ ਨਿਕਲੀ ਸੀ, ਦੇਖੀਏ। ਉਹ ਫਿਰ ਗਾਇਬ ਹੋ ਗਈ, ਹਨਾ, ਗਾਇਬ ਹੋ ਗਈ ਫਿਰ। ਪਰ ਹਵਾ ਬਹੁਤ ਚੱਲਦੀ ਪਈ ਆ।
ਆਵੇ ਸਾਰੀ ਸਫਾਈ।
ਸਫਾਈ ਕਰਤੀ? ਠੀਕ ਆ।
ਚਲ ਆ ਜਾ, ਖੇਤ ਚੱਲੀਏ।
ਖੇਤ ਅਜੇ ਨਹੀਂ ਜਾਣਾ। ਉਹ ਕੀ ਆ ਗਿਆ? ਉਹ ਕੀ ਆ ਗਿਆ?
ਉਹ ਗੱਡੀ ਆਈ ਸੀ ਨਾ।
ਚਲਾ ਜਾ, ਖੇਤ ਚੱਲੀਏ।
ਨਹੀਂ ਨਹੀਂ, ਹਵਾ ਬਹੁਤ ਹੈ। ਇੱਕ ਵਾਰੀ ਮੈਂ ਕਿਹਾ ਸੀ ਹਫ਼ਤੇ ਕੋ ਬਾਅਦ ਇਹਨੂੰ ਖੇਤ ਦਾ ਚੇਤਾ ਆਇਆ, ਹੁਣ ਫਿਰ ਕਹਿਣ ਲੱਗ ਗਈ ਖੇਤ ਜਾਣਾ। ਹੁਣ ਨਹੀਂ ਜਾਣਾ।
ਨਾ।
ਤੇ ਬਾਲਣ ਬੁਲਣ ਮੈਂ ਸਾਰਾ ਰੱਖਤਾ ਸੀ, ਉਹ ਵੀ ਦਿਖਾਉਂਦੇ ਨਾ ਕਿੱਥੇ ਰੱਖਿਆ। ਉਧਰੋਂ ਤੇ ਚੱਕ ਕੇ ਤੇ ਸਾਰਾ ਆਪਣਾ ਰੱਖਤਾ ਇੱਥੇ। ਆ ਵੀ ਇੱਥੇ ਹੀ ਪਹਿਲਾਂ ਵੀ ਪਿਆ ਸੀ।
ਜਾ।
ਜਮਾਂ ਹੀ ਥੋੜ੍ਹਾ ਜਿਹਾ ਹੁਣ ਤਾਂ ਲੱਗਦਾ, ਅੱਗੇ ਕਾਫੀ ਸੀ।
ਆ ਜਾ।
ਇਹ ਮਗਰੇ ਆ ਗਈ।
ਆ ਜਾ, ਖੇਤ ਚੱਲੀਏ।
ਉਹ ਖੜਾ ਮਹਿੰਦਰਾ ਆਪਣਾ, ਮਹਿੰਦਰਾ ਦੋ ਸੌ ਪਝੱਤਰ ਡੀ ਆਈ।
ਚਲੋ।
ਚਲੋ।
ਚਲੋ ਜੀ।